ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਔਲਖ ਤੇ ਜ਼ਿਲ੍ਹਾ ਫਰੀਦਕੋਟ ਲੱਗਦਾ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਜਿਹੜੀਆਂ ਸਾਹਮਣੇ ਝੋਟੀਆਂ ਦੇਖ ਰਹੇ, ਇਹ ਬਾਈ ਦੀਆਂ ਵਕਾਊ ਹੈ। ਇੱਕ ਇੱਧਰ ਆ ਤੁਸੀਂ ਮੀਣੀ ਮੱਝ ਦੇ ਨਾਲ ਝੋਟੀ ਦੇਖ ਸਕਦੇ, ਦੂਜਾ ਸੂਆ ਗੱਭਣ, ਤੇ ਆਹ ਝੋਟੀ ਜਿਹੜੀ ਤਾਜੀ ਸੂਈ ਹੈ, ਤੇ ਇੱਧਰ ਇੱਕ ਦੂਜਾ ਸੂਆ ਝੋਟੀ ਗੱਭਣ। ਤੇ ਜੇ ਕਿਸੇ ਵੀਰ ਦੇ ਪਸੰਦ ਆਉਂਦੀਆਂ ਇਹਨਾਂ ਝੋਟੀਆਂ ਚੋਂ, ਕੱਲੀ ਕੱਲੀ ਝੋਟੀ ਦੀ ਤੁਹਾਨੂੰ ਵੀਡੀਓ ਆਪਾਂ ਪਾ ਦਿਆਂਗੇ। ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ, ਉਸੇ ਨੰਬਰ ਤੇ ਆਪਣਾ WhatsApp ਚੱਲਦਾ। ਜੇ ਕਿਸੇ ਵੀਰ ਨੇ ਵੀਡੀਓ ਮੰਗਾਉਣੀ ਹੋਵੇ, ਜਿਹੜੀ ਵੀ ਝੋਟੀ ਫਿੱਟ ਆਉਂਦੀ ਹੈ, ਤੇ ਤੁਸੀਂ ਉਹਦਾ ਰੇਟ ਵੀ ਪੁੱਛ ਸਕਦੇ ਆ ਤੇ ਵੀਡੀਓ ਵੀ ਮੰਗਾ ਸਕਦੇ ਆ, ਤੇ ਪੂਰੀ ਜਿਹੜੀ ਤਸੱਲੀ ਕਰ ਸਕਦੇ ਆ ਉਹਦੀ, ਦੋ ਟਾਈਮ ਚੋ ਕੇ ਦੇਖ ਕੇ ਝੋਟੀ ਖਰੀਦ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ Aulakh dairy farm ਦੇ ਨਾਲ।